ਤੇ ਮੀਡੀਆ ਰਾਤ ਜਿਹੜਾ ਚੈਨਲ ਨੱਪੀਏ, ਉਹੋ ਹੀ ਤਰਾਹ ਕੱਢੀ ਜਾਵੇ ਭਾਊ, ਸਾਰੀ ਰਾਤ ਨੀਂਦ ਨਹੀਂ ਆਈ। ਆਹ ਵੀਰ ਨੇ ਹੁਣ ਵੀਡੀਓ ਪਾਈ ਆ ਤੇ ਥੋੜ੍ਹੀ ਜਿਹੀ ਜਾਨ 'ਚ ਜਾਨ ਆਈ। ਜੰਗ ਦਾ ਤੇ ਨਾਂ ਹੀ ਮਾੜਾ ਹੁੰਦਾ।
9/5/2025 ਦੀ ਵੀਡੀਓ ਆ। ਅਸੀਂ ਬਿਲਕੁਲ ਤਾਰਾਂ ਦੇ ਨਾਲ ਬਾਰਡਰ ਤੇ ਤੁਰੇ ਫਿਰਦੇ ਆਂ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਜਿਹੜੇ ਪਰਾਂ ਹਰੇ ਹਰੇ ਰੁੱਖ ਦਿਖਦੇ ਆ ਤਾਰਾਂ ਦੇ ਪਰਲੇ ਦਾ, ਉਹ ਪਾਕਿਸਤਾਨ ਵਾਲਿਆਂ ਦੇ ਆ। ਆਹ ਅਸੀਂ ਤਾਰ ਨਾਲ ਫਿਰਨ ਡਏ ਆਂ। ਕੋਈ ਜੰਗ ਦਾ ਮਾਹੌਲ ਨਹੀਂ, ਚਾਲ ਨਹੀਂ। ਤੇ ਮੇਰੇ ਭਰਾ, ਫਾਲਤੂ ਗੱਲਾਂ ਨਾ ਕਰੋ ਤੇ ਨਾ ਲੋਕਾਂ ਨੂੰ ਤੰਗ ਪਰੇਸ਼ਾਨ ਕਰੋ।
ਹਾਂਜੀ ਭਰਾਓ, ਜੰਗ ਦਾ ਤੇ ਨਾਂ ਹੀ ਮਾੜਾ ਹੁੰਦਾ। ਜੰਗ ਤੇ ਪਿੰਡ 'ਚ ਦੋ ਘਰਾਂ ਦੇ ਵਿੱਚ ਲੜਾਈ ਹੋ ਜੇ ਨਾ, ਤੇ ਉਹਨਾਂ ਦੇ ਘਰ ਚੁੱਲ੍ਹਿਆਂ ਤੇ ਘਾਹ ਉੱਗ ਆਉਂਦਾ। ਤੇ ਦੋ ਦੇਸ਼ਾਂ ਦੀ ਜੰਗ ਤੇ ਉਹਦਾ ਲੜਾਈ ਦਾ ਖਰਚਾ ਜਿਹੜਾ, ਉਹ ਤੇ ਫਿਰ ਦੋ ਦੇਸ਼ ਜਿਹੜੇ ਆ 20-20, 25-25 ਸਾਲ ਪਿਛਾਂਹ ਪੈ ਜਾਂਦੇ ਆ। ਬਾਕੀ ਰਾਤ ਤੇ ਭਾਊ ਐਂ ਲੱਗਦਾ ਸੀ ਜਦੋਂ ਬਲੈਕ ਆਊਟ ਹੋਇਆ ਨਾ, ਵੀ ਇੱਧਰੋਂ ਵੀ ਕੁਛ ਹੁਣੇ ਹੋਇਆ ਤੇ ਇੱਧਰੋਂ ਵੀ ਹੋਇਆ। ਅਸੀਂ ਤੇ ਆਪ ਖੁਦ ਰਾਤ ਮੰਜਿਆਂ ਤੇ ਬਹਿ ਕੇ ਕੱਟੀ ਆ। ਕਦੀ ਕਹਿ ਦੇਣਾ ਵੀ ਇੱਧਰ ਫਿਰੋਜ਼ਪੁਰ ਵਾਲੇ ਬੰਨਿਓਂ ਟੈਂਕ ਬੰਬ ਸੁੱਟੀ ਜਾਂਦੇ ਆ, ਕਦੀ ਵੀਡੀਓ ਆ ਜੇ ਵੀ ਇੱਧਰ ਆਹਮੋ ਸਾਹਮਣੇ ਗੋਲੀ ਚੱਲ ਪਈ, ਕੋਈ ਕਹੀ ਜਾਵੇ ਬਠਿੰਡੇ ਲਾਗੇ ਬੰਬ ਲੱਭ ਗਿਆ। ਆਪਾਂ ਵੀ ਫੋਟੋਆਂ ਉਸੇ ਹਿਸਾਬ ਵੀ ਲੋਕੀ ਅਗਾਹ ਹੋ ਜਾਣ, ਵੀ ਵਿਸਲ ਭੋਰੇ ਨਾ ਰਹਿਣ। ਪਰ ਇੱਕ ਅੱਜ ਮੈਂ ਮੈਸੇਜ ਹੁਣ WhatsApp ਤੇ ਪੜ੍ਹਿਆ, ਉਹ ਕਹਿੰਦੇ ਵੀ ਬੱਤੀ ਸ਼ਾਮ ਨੂੰ ਰੋਜ਼ ਬੰਦ ਹੋਇਆ ਕਰਨੀ, ਆਪਦੀਆਂ ਟੈਂਕੀਆਂ ਟੂੰਕੀਆਂ ਜਿਹੜਾ ਵੀ ਕੋਈ ਕੰਮ ਆ ਉਹ ਪਾਣੀ ਪੂਣੀ ਪਹਿਲਾਂ ਭਰ ਲਿਆ ਕਰੋ। ਵੀ ਚਲੋ ਜੰਗ ਵਰਗਾ ਮਾਹੌਲ ਤੇ ਹੈਗਾ, ਇਹ ਤੋਂ ਆਪਾਂ ਮੁੱਕਰਦੇ ਨਹੀਂ, ਪਰ ਅਫਵਾਹਾਂ ਬੜੀਆਂ। ਜੇ ਆ ਟੀਵੀ ਚੈਨਲਾਂ ਦੀ ਭਾਊ ਸੁਣੀਏ ਨਾ, ਉਹ ਤੇ ਰਾਤ ਆਂਹਦੇ ਸੀ ਵੀ ਲਾਹੌਰ ਜਿਹੜਾ ਉਹ ਅੱਧਾ ਉਡਾ ਤਾ ਵਾ, ਤੇ ਇੱਧਰੋਂ ਫਿਰੋਜ਼ਪੁਰ ਦੇ ਬਾਰਡਰ ਦੇ ਨਾਲ ਨਾਲ ਜਿਹੜੇ ਆ ਉਹ ਬੰਬ ਤੇ ਟੈਂਕ ਜਿਹੜੇ ਆ ਉਹ ਉਹਨਾਂ ਦੇ ਹੂਟਰ ਵੱਜਦੇ ਜਾਂਦੇ ਆ। ਕੋਈ ਭਰਾਓ ਸਮਝ ਨਹੀਂ ਆਉਂਦੀ ਗੱਲ ਕੀ ਆ। ਠੀਕ ਆ, ਇਹਤਿਆਤ ਰੱਖਣਾ ਚਾਹੀਦਾ ਵਾ, ਆਪਦਾ ਜਾਗਰੂਕ ਰਹਿਣਾ ਚਾਹੀਦਾ। ਇਹ ਨਹੀਂ ਵੀ ਬਹੁਤੇ ਹੀ ਵਿਸਲ ਭੋਰੇ ਹੋਈਏ, ਕਿਉਂਕਿ ਫੇਰ ਵੀ ਗੱਲ ਤੇ ਜਿਹੜੀ ਉਹ ਪਹਿਲਗਾਮ ਤੋਂ ਸ਼ੁਰੂ ਹੋਈ ਭਾਊ, ਉਹ ਘਟਨਾ ਹੋਈ ਬੜੀ ਮਾੜੀ ਸੀ, ਕਿਉਂਕਿ ਉਹ ਆਤੰਕਵਾਦੀ ਜਿਹੜੇ ਸੀ ਉਹਨਾਂ ਨੇ ਜਿਹੜੀਆਂ ਨਿਰਦੋਸ਼ ਲੋਕਾਂ ਦੀ ਜਾਨ ਲਈ ਆ, ਤੇ ਭਾਰਤੀ ਫੌਜ ਨੇ ਉਹਨਾਂ ਟਿਕਾਣਿਆਂ ਤੇ ਬੰਬਾਰੀ ਕੀਤੀ ਜਿੱਥੇ ਉਹ ਸਿਖਲਾਈ ਲੈਂਦੇ ਸੀ। ਭਾਰਤੀ ਫੌਜ ਨੇ ਕਿਸੇ ਸਿਵਲੀਅਨ ਤੇ ਬੰਬ ਨਹੀਂ ਸੁੱਟਿਆ ਅਜੇ ਤਾਈਂ। ਉਹਨਾਂ ਨੇ ਉਹ ਜਿਹੜੇ ਟਿਕਾਣੇ ਆ ਜਿੱਥੋਂ ਉਹ ਤਿਆਰ ਹੋ ਕੇ ਮਿਲੀਟੈਂਟ ਆਉਂਦੇ ਆ ਤੇ ਆਮ ਲੋਕਾਂ ਦਾ ਨੁਕਸਾਨ ਕਰਦੇ ਆ, ਉਹਨਾਂ ਟਿਕਾਣਿਆਂ ਤੇ ਬੰਬਾਰੀ ਕੀਤੀ। ਤੇ ਮੀਡੀਆ ਰਾਤ ਜਿਹੜਾ ਚੈਨਲ ਨੱਪੀਏ, ਉਹੋ ਹੀ ਤਰਾਹ ਕੱਢੀ ਜਾਵੇ ਭਾਊ, ਸਾਰੀ ਰਾਤ ਨੀਂਦ ਨਹੀਂ ਆਈ। ਆਹ ਵੀਰ ਨੇ ਹੁਣ ਵੀਡੀਓ ਪਾਈ ਆ ਤੇ ਥੋੜ੍ਹੀ ਜਿਹੀ ਜਾਨ 'ਚ ਜਾਨ ਆਈ। ਜੰਗ ਦਾ ਤੇ ਨਾਂ ਹੀ ਮਾੜਾ ਹੁੰਦਾ। ਤੇ ਜਿਵੇਂ ਹੁਣ ਜੇ ਵੇਖੀ ਦੀ ਸੀ ਵੀ ਰਾਤ ਵੀਡੀਓ ਵੇਖੀਆਂ, ਮੈਂ ਵੀ ਪਾਈਆਂ, ਮੈਂ ਨਹੀਂ ਮੁੱਕਰਦਾ। ਉਦੋਂ ਤੇ ਐਂ ਲੱਗਦਾ ਸੀ ਵੀ ਭਰਾਵਾਂ ਨੂੰ ਅਗਾਹ ਕਰੀਏ, ਕੋਈ ਐਵੇਂ ਵਿਸਲ ਭੋਰੇ। ਚਲੋ ਕਰ ਆਪਾਂ ਕੀ ਲੈਣਾ, ਟੈਂਕਾਂ ਬੰਬਾਂ ਮੋਬਾਈਲਾਂ ਦੀ ਲੜਾਈ, ਇਹ ਮਜ਼ਾਈਲਾਂ ਦੀ ਲੜਾਈ ਆ, ਇਹਦੇ 'ਚ ਆਮ ਬੰਦਾ ਕਰ ਕੀ ਲਊ ਤੇ ਭੱਜ ਕੇ ਚਲੇ ਕਿੱਥੇ ਜਾਊ, ਕਿਹੜੀ ਸਟੇਟ 'ਚ ਭੱਜ ਕੇ ਚਲੇ ਜੂ? ਆਹ ਇੱਥੇ ਮਖੂ ਸਟੇਸ਼ਨ ਦੇ ਉੱਤੇ ਆ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹ ਐਂ ਭੱਜੇ ਜਾਂਦੇ ਦੱਸ ਬਿਹਾਰ ਵੱਲ ਨੂੰ, ਮਜ਼ਾਈਲਾਂ ਨੂੰ ਕੰਧ ਕੱਢੀ ਅਗਾੜੀ ਕਿਤੇ। ਤੇ ਭਾਊ ਜਿਹਦੀ ਆਈ ਉਹ ਤੇ